ਜੋਧਾ ਨਸ਼ਾ ਵਿਰੋਧ ਦੇ ਮਹਿੰਮ ਤਹਿਤ ਅੱਜ ਪਿੰਡੂ ਵਿਕਾਸ ਭਵਨ ਤਨਤਨ ਵਿਖੇ ਹਰਪਾਲ ਸਿੰਘ ਚੀਮਾ ਮਾਨ ਜੋ ਕੈਬਨਿਟ ਮੰਤਰੀ ਪੰਜਾਬ ਜ਼ਿਲ੍ਹਾ ਅਧਿਕਾਰੀਆਂ ਨਾਲ ਮੀਟਿੰਗ ਕਰ ਲਈ ਪੁੱਜੀ ਇਸ ਮੀਟਿੰਗ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਕਸ਼ਮੀਰ ਸਿੰਘ ਸੋਹਲ ਸਰਵਣ ਸਿੰਘ ਧੰਨ ਮਨਜਿੰਦਰ ਸਿੰਘ ਲਾਲਪੁਰਾ ਐਸਐਸਪੀ ਅਬਮਨਿਓ ਰਾਣਾ ਮਹਜੂਸਨ ਸਬਾਤ ਅੱਛੀ ਅੱਜ ਦੀ ਪਹਿਲੀ ਮੀਟਿੰਗ ਹੋਈ ਆ ਤਰਨਤਾਰਨ ਡਿਸਟ੍ਰਿਕਟ ਦੀ ਪਹਿਲੀ ਮੀਟਿੰਗ ਸੀ ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਮੁਖਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਨਸ਼ਿਆਂ ਦੇ ਰੂਪ ਇੱਕ ਚੋਣ ਜਿਹੜੀ ਪੰਜਾਬ ਸ਼ੁਰੂਆਤ ਕੀਤੀ ਜਾਵੇ ਔਰ ਉਸ ਦੇ ਵੀ ਸਬ ਕਮੇਟੀ ਦਾ ਗਠਨ ਕੀਤਾ ਗਿਆ ਉਸ ਸਬ ਕਮੇਟੀ ਦੇ ਅੰਦਰ ਮੈਨੂੰ ਬਤਾਂ ਉਹਦਾ ਚੇਦਨ ਬਣਾਇਆ ਗਿਆ ਮੇਰੇ ਨਾਲ ਲਾਲ ਪੁੱਲਰ ਦੀ ਸਰਪੀ ਸੌਂਧ ਜੀ ਅਮਰੋੜਾ ਜੀ ਡਾਕਟਰ ਬਲਬੀਰ ਜੀ ਇਹ ਸਾਰੇ ਮੈਂਬਰ ਸਾਹਿਬਾਨ ਨਾਲ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਆ ਪਹਿਲੀ ਮੀਟਿੰਗ ਤਰਨਤਾਰਨ ਨਾਲ ਸੈਕੰਡ ਮੀਟਿੰਗ ਪਠਾਨਕੋਟ ਥਰਡ ਮੀਟਿੰਗ ਜਿਹੜੀ ਉਹ ਅਦਾਸ ਹੋ ਰਹਾ ਸੋ ਸਾਰੇ ਅਫਸਰ ਸਾਹਿਬਾਨ ਦੇ ਮੀਟਿੰਗ ਹੋਈ ਆ ਔਰ ਸਾਰੇ ਅਫਸਰ ਸਾਹਿਬਾਨ ਨੇ ਯਕੀਨ ਦਿਵਾਇਆਗਾ ਕਿ ਤਰੰਤ ਤਰ ਨੂੰ ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ ਬਹੁਤ ਅੱਛੀ ਗੱਲ ਆ ਸਾਰਿਆਂ ਨੇ ਆਪਣੇ ਆਪਣੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਆ ਆਪਣੇ ਸਬ-ਡਿਵੀਜ਼ਨਾਂ ਦੀ ਗੱਲ ਕੀਤੀ ਆ ਸੋ ਸਾਰੇ ਐਮਐਨਐ ਸਰਦਾਰ ਨੇ ਆਪਣੇ ਹਿਊ ਰੱਖੇ ਨੇਗੇ ਔਰ ਮੈਨੂੰ ਜਿਸ ਤਰ੍ਹਾਂ ਬੜਾ ਖੁਸ਼ੀ ਹੋਈ ਕਿ ਸਾਡੇ ਬੰਜੀਤ ਸਿੰਘ ਲਾਲਪੁਰ ਜੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ 80 ਪਿੰਡਾਂ ਨੇ ਅਸੀਂ ਪਿੰਡਾਂ ਨੇ ਮਤੇ ਪਾਏ ਨੇ ਰੈਜ਼ਿਲੀਸ਼ਨ ਪਾਏ ਨੇ ਕਿ ਅਸੀਂ ਆਪਣੇ ਪਿੰਡਾਂ ਚ ਨਸ਼ੇ ਨਹੀਂ ਵਿਕਣ ਦੇਵਾਂਗੇ ਨਸ਼ਿਆਂ ਨੂੰ ਖਤਮ ਕਰਾਂਗੇ ਸੋ ਇਸੇ ਤਰ੍ਹਾਂ ਦਾ ਸਪਰਨ ਜਿਹੜਾ ਉਹ ਸਾਡੇ ਸਾਰੇ ਐਮਐਲਏ ਸਰਬਾਨ ਨੇ ਸਾਰੇ ਚੇਅਰਮੈਨ ਸਰਬਾਨ ਨੇ ਲਿਆਗਾ ਸਾਰੇ ਅਫਸਰ ਸਰਬਾਨ ਨੇ ਜੀਕੇ ਦਵਾਗਾ ਕਿ ਅਸੀਂ ਸਾਰੇ ਖੁਦ ਲਾਲ ਲਾ ਕੇ ਪਿੰਡ ਪਿੰਡ ਜਾਵਾਂਗੇ ਇਸੇ ਹਨ ਜਿਹਦੇ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਹਮਲਾ ਹੋਊਗਾ ਇਥੇ ਡਰੱਗ ਪੈਟਰੋਲ ਦੇ ਖਿਲਾਫ ਵੱਡਾ ਹਮਲਾ ਹੋਊਗਾ ਉਹ ਸੋਸਾਇਟੀ ਨੂੰ ਜਿਹੜੀ ਆ ਸਮਾਜ ਨੂੰ ਵੀ ਨਾਲ ਲੈ ਕੇ ਚੱਲਿਆ ਜਦੋਂ ਤੱਕ ਸਮਾਜ ਨਾਲ ਲੈ ਚੱਲਦਾ ਜਦੋਂ ਲੋਕਦਾਨ ਨਾਲ ਚੱਲਦੇ ਜਦ ਤੱਕ ਚੁਣੇ ਹੋਏ ਪਤਰੀ ਨਾਲ ਚੱਤੇ ਨਾ ਸਨ ਮਿਹਨਤ ਜਿਹੜੀ ਉਹ ਸਫਲ ਹੀ ਹੋ ਸਕਦੀ ਸੋ ਬਹੁਤ ਅੱਛਾ ਲੱਗਿਆ ਅੱਜ ਦੀ ਮੀਟਿੰਗ ਦੇ ਅੰਦਰ ਪਰ ਇਸ ਤੋਂ ਬਿਨਾ ਬਹੁਤ ਹੋਰ ਅੱਛੀ ਸ਼ੁਰੂਆਤ ਕੀਤੀ ਹੋਰ ਤਰ੍ਹਾਂ ਦੀ ਹੋਈ ਆ ਕਿ ਜਿਹੜੇ ਲੱਭ પા ਕੇ ਇਹਨਾਂ ਨੇ ਆਡੈਂਟੀਫਾਈ ਕੀਤੇ ਨਗੇ ਸਟਾਪੀ ਪਿੰਡ 87 ਬਰੇਜ਼ਰ ਜਿਹੜੇ ਨੇ ਕੋਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਅੰਦਰ ਪਾਲੀਵਲ ਲੈਟ ਲਵਾਏ ਜਾਣਗੇ ਵਾਲੀਬਾਲੇ ਕਿਟਾਂ ਵੰਡੀਆਂ ਜਾਣਗੀਆਂ ਵਾਲੀਬਾਲ ਦੇ ਰੈਟ ਦਿਲਵਾਏ ਜਾਣਗੇ ਯਾਨੀ ਕਿ ਸਪੋਰਟਸ ਵਾਲ ਸਪੋਰਟਸ ਵਾਲ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਊਗਾ ਵੈਸੇ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਉਹ ਸਪੋਰਟਸ ਸੈਂਟਰ ਹੋ ਰਿਹਾ ਪਰ ਲੇਕਿਨ ਇੱਕ ਵਿਸ਼ੇਸ਼ ਪ੍ਰਾਣਾ ਜਿਹੜਾ ਉਹ ਵੀ ਹੋ ਰਿਹਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਲਾਇਆ ਜਾਵੇ ਸਪੋਰਟਸ ਵੱਲ ਆ ਜਾਵੇ ਸੋ ਮੈਂ ਸਮਝਦਾ ਕਿ ਜੋ ਨਸ਼ਿਆਂ ਦੇ ਵਿਰੁੱਧ ਜੰਗ ਸਰਦਾਰ ਭਗਵੰਦ ਸਿੰਘ ਮਾਦੀ ਦੇ ਸ਼ੁਰੂਆਤ ਕੀਤੀ ਆ ਉਹਦੇ ਅੰਦਰ ਭਰਮਾ ਹੁੰਗਾਰਾ ਜਿਹੜਾ ਉਹ ਜਿਹੜਾ ਤਰਨ ਤਾਨ ਵੱਲੋਂ ਮਿਲ ਰਿਹਾ ਔਰ ਸਾਰੇ ਅਧਿਕਾਰੀਆਂ ਵੱਲੋਂ ਮਿਲ ਰਿਹਾ ਔਰ ਸਭ ਨੇ ਪ੍ਰਣ ਕੀਤਾ ਹੈਗਾ ਔਰ ਸਭ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਕਿਸੇ ਕਿਸਮ ਦੀ ਜੜੀ ਆ ਉਹ ਟਿੱਲ ਬਰਦਾਸ਼ਤ ਨਹੀਂ ਹੋਊਗੀ ਕੋਈ ਵੀ ਬੰਦਾ ਪੋਲਿਟਿਕਲ ਇੰਟਰਫੀਅਰ ਨਹੀਂ ਕਰੂਗਾ ਕੋਈ ਵੀ ਕਿਸੇ ਨੂੰ ਛਡਾਉਣ ਦੀ ਗੱਲ ਨਹੀਂ ਕਰੂਗਾ ਕੋਈ ਵੀ ਕਿਸੇ ਕੰਮ ਚ ਇਨਵੋਲਵ ਨਹੀਂ ਹੋਊਗਾ ਬਲਕਿ ਜਿੱਥੇ ਨਸ਼ਿਆਂ ਨੇ ਇਹ ਮੁਹਮ ਹੋ ਗਈ ਉਹਨੂੰ ਹੋਰ ਸਟਰੋਂਗ ਕਰਨ ਲਈ ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਠ ਤੇ ਇਕੱਠੋ ਕੇ ਉਸ ਲੜਾਈ ਦਾ ਸਾਥ ਦੇਣਗੇ ਔਰ ਇਹ ਵੀ ਨਾਲ ਦੀ ਨਾਲ ਹੋਇਆਗਾ ਕਿਤੇ ਕੋਈ ਵੀ ਕਿਸੇ ਕਿਸਮ ਦੀ ਐਫ ਆਈ ਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜੀ ਸ਼ੀਟ ਫਾਈਲ ਕਰਨ ਦੇ ਅੰਦਰ ਜਿਸ ਨਾਵਨ ਤੇ ਵੀ ਡਲੇ ਹੋਊਗੀ ਤੋ ਵੀ ਬਰਦਾਸ਼ਤ ਨਹੀਂ ਹੋਊਗੀ ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ ਉਹ ਇੱਕ ਅਲੱਗ ਪ੍ਰਕਿਰਿਆ ਆ ਕਿ ਸੋ ਉਸ ਪ੍ਰਕਿਰਿਆ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੇ ਪੁਲਿਸ ਦਾ ਸਭ ਤੋਂ ਵੱਡੀ ਡਿਊਟੀ ਆ ਸੋ ਉਹ ਸਾਰੇ ਡਿਊਟੀ ਜਿਹੜੇ ਨੇ ਤੰਦੇ ਹੀ ਨਾ ਬੋੜਗੇ ਪਰ ਇਸ ਤੋਂ ਬਿਨਾ ਜਿਹੜਾ ਡਰੱਗ ਪੈਡਲਰ ਇਹਦਾ ਡਰੱਗ ਪੈਡਲਰ ਨੇ ਨਸ਼ੇ ਬਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ ਲੋਕਾਂ ਨੂੰ ਨਸ਼ੇ 'ਚ ਗਲਤਾਨ ਕਰਕੇ ਲਾਈ ਆ ਔਰ ਸੋਸਾਇਟੀ ਦੇ ਅੰਦਰ ਆਪਣਾ ਮਾੜਾ ਕਾਰੋਬਾਰ ਕੀਤਾਗਾ ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਈਡੈਂਟੀਫਾਈ ਕੀਤੀ ਜਾ ਰਹੀ ਆ ਤਾਂ ਕਿ ਹੌਲ ਵਾਲੇ ਸਮੇਂ 'ਚ ਉਹ ਸਾਰੀ ਪ੍ਰਾਪਰਟੀ ਜਿਹਨਾਂ ਦੀ ਤਾਂ ਅਟੈਚ ਹੋ ਚੁੱਕੀ ਆ ਬਹੁਤ ਸਾਰਿਆਂ ਦੀ ਅਟੈਚ ਹੋ ਚੁੱਕੀ ਆ ਐਸਐਸਪੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅਟੈਚ ਹੋ ਚੁੱਕੀਆਂ ਲੱਗੀਆਂ ਤਾਂ ਜਿਹੜੀ ਅਟੈਚ ਨਹੀਂ ਹੋਈ ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ ਉਹ ਨਜਾਇਜ਼ ਕਮਾਈ ਜਿਹੜੇ ਕੀਤੀ ਹੈ ਉਹ ਤੋਂ ਕੋਈ ਨਜਾਇਜ਼ ਪ੍ਰਾਪਰਟੀ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ